ਮੈਂ ਕਈ ਵਾਰ ਵੇਖਿਆ ਹੈ, ਤਕਰੀਬਨ ਹਰ ਦੇਸ਼ ਵਿੱਚ ਇੱਕ ਦੂਜੇ ਦਾ ਹੱਕ ਖਾਣ ਵਾਲੇ ਮਿਲ ਜਾਂਦੇ ਨੇ। ਇੱਥੇ ਮੈਂ ਕੈਨੇਡਾ, ਅਮਰੀਕਾ ਵੀ ਵੇਖ ਰਿਹਾ ਸੀ, ਉਹ ਜਿਹੜੇ ਬੱਚੇ ਆਉਂਦੇ ਨੇ ਨਾ ਸਟੱਡੀ ਬੇਸ ਤੇ, ਹੁਣ ਆਪਣੇ ਲੋਕਾਂ ਨੂੰ ਪਤਾ ਹੈ ਵੀ ਇਹ ਓਵਰ ਟਾਈਮ ਕਰ ਨਹੀਂ ਸਕਦੇ ਕਿਉਂਕਿ ਕਾਨੂੰਨ ਇੱਦਾਂ ਦਾ ਹੈ। ਉਹ ਫਿਰ ਬਲੈਕਮੇਲ ਕਰਦੇ ਨੇ ਉਹਨਾਂ ਨੂੰ ਵੀ ਤੂੰ ਇੱਦਾਂ ਕਰ, ਜੇ ਵੀਹ ਰੁਪਈਏ ਘੰਟਾ ਹੈ ਨਾ ਤੇ ਤੂੰ ਦਸ ਰੁਪਈਏ ਸਾਥੋਂ ਲੈ ਲਈ। ਉਹਦਾ ਅੱਧ ਖਾ ਜਾਂਦੇ ਨੇ ਤੇ ਨਾਲ ਉਹਨੂੰ ਆਂਦੇ ਨੇ ਤੈਨੂੰ ਕਾਨੂੰਨ ਤੋਂ ਬਚਾ ਰਹੇ ਹਾਂ। ਜੇ ਤੇ ਵਾਕਿਆ ਹੀ ਇਮਾਨਦਾਰ ਨੇ ਤੇ ਫਿਰ ਤੇ ਉਹਨੂੰ ਆਖਣ ਭਾਈ ਅਸੀਂ ਵੱਧ ਘੰਟੇ ਕੰਮ ਹੀ ਨਹੀਂ ਕਰਾਉਣਾ। ਤੇ ਜਦੋਂ ਤੁਸੀਂ ਕੰਮ ਕਰਵਾ ਹੀ ਰਹੇ ਹੋ, ਜਦੋਂ ਤੁਹਾਨੂੰ ਮਤਲਬ ਹੈ, ਫਿਰ ਅਗਲੇ ਨੂੰ ਪੈਸੇ ਪੂਰੇ ਦਿਓ ਜਿੰਨਾ ਕੰਮ ਕਰਵਾਇਆ। ਜਿੰਨਾ ਮਰਜ਼ੀ ਚੜਾਵਾ ਚੜਾ ਲਵੇ ਕੋਈ ਗੁਰਦੁਆਰੇ, ਮੰਦਰਾਂ, ਮਸਜਿਦਾਂ ਵਿੱਚ, ਜਿਹੜੇ ਹੱਕ ਮਾਰਦੇ ਨੇ ਉਹਨਾਂ ਦਾ ਪਾਰ ਉਤਾਰਾ ਨਹੀਂ ਹੋਣਾ, ਲੋਕ ਵੀ ਗਿਆ ਤੇ ਪਰਲੋਕ ਵੀ ਗਿਆ। ਔਰ ਬਾਣੀ ਆਂਦੀ ਹੈ, ਮੈਂ ਕੋਲੋਂ ਨਹੀਂ ਸਾਖੀ ਬਣਾਈ ਕੋਈ। ਔਰ ਗੋਰੇ ਲੋਕ ਮੈਂ ਵੇਖੇ ਨੇ, ਉਹ ਸਗੋਂ ਹੱਕ ਨਹੀਂ ਮਾਰਦੇ, ਉਹ ਓਨਾ ਹੀ ਕੰਮ ਕਰਵਾਉਣਗੇ ਜਿੰਨਾ ਅਲਾਊਡ ਹੈ, ਪੈਸੇ ਦੇਣਗੇ ਪੂਰੇ, ਭਾਵੇਂ ਤੁਹਾਡੇ ਕੋਲ ਕਾਗਜ਼ ਹੈਗੇ ਜਾਂ ਨਹੀਂ ਹੈਗੇ। ਜਦੋਂ ਤੁਸੀਂ ਪੂਰੀ ਮਿਹਨਤ ਕਰਵਾਈ ਹੈ ਅਗਲੇ ਕੋਲੋਂ, ਫਿਰ ਉਹਦਾ ਹੱਕ ਕਿਉਂ ਮਾਰੋ ਭਾਈ? ਤੋ ਇਹ ਹੁੰਦਾ ਹੈ ਮੁਰਦਾਰ, ਕਿਸੇ ਦਾ ਹੱਕ ਖਾਣਾ, ਕਿਸੇ ਤਰ੍ਹਾਂ ਨਾਲ ਵੀ ਖਾ ਲਓ। ਗੱਲੀ ਭਿਸਤ ਨਾ ਜਾਈਐ, ਛੁੱਟੈ ਸੱਚ ਕਮਾਏ। ਕਹਿੰਦੇ ਧਰਮ ਦੀਆਂ ਗੱਲਾਂ ਕਰਨ ਨਾਲ ਮੁਕਤੀ ਨਹੀਂ ਮਿਲਣੀ, ਨਜ਼ਾਤ ਨਹੀਂ ਮਿਲਣੀ, ਲਿਬਰੇਸ਼ਨ ਨਹੀਂ ਮਿਲਣੀ। ਖਾਣਾ ਲੋਕਾਂ ਦਾ ਹੱਕ ਮਾਰ ਕੇ ਤੇ ਗੱਲਾਂ ਧਰਮ ਦੀਆਂ ਕਰਨੀਆਂ। ਮਾਰਨ ਪਾਹੇ ਹਰਾਮ ਮਹਿ ਹੋਏ ਹਲਾਲ ਨਾ ਜਾਏ। ਕਹਿੰਦੇ ਮੰਨ ਲਓ ਹਰਾਮ ਦੀ ਕਮਾਈ ਹੈ, ਸਿੱਧੇ ਜਿਹੇ ਲਫ਼ਜ਼ ਨੇ, ਤੇ ਤੁਸੀਂ ਆਖੋ ਵੀ ਇਸ ਕਮਾਈ ਦੇ ਵਿੱਚੋਂ ਸੇਵਾ ਕੱਢੀ ਹੈ, ਕੁਝ ਦਾਨ ਕੀਤਾ ਹੈ, ਤੁਹਾਨੂੰ ਕੀ ਲੱਗਦਾ ਦਾਨ ਦਾ ਮਸਾਲਾ ਪਾਇਆ ਇਹ ਹਰਾਮ ਦਾ ਖਾਣਾ ਹਲਾਲ ਦਾ ਹੋ ਜਾਵੇਗਾ? ਇੱਦਾਂ ਨਹੀਂ ਹੁੰਦਾ। ਗੁਰੂ ਸਾਹਿਬ ਕਹਿੰਦੇ ਇਹ ਕੁਛ ਨਹੀਂ ਹੋਣਾ, ਉਹੀ ਖਾਓ ਜੋ ਤੁਹਾਡੀ ਦਸਾਂ ਨੌਵਾਂ ਦੀ ਕਿਰਤ ਹੈ। ਜੇ ਆਪਣੇ ਨਿਆਣੇ ਪਾਲਣ ਲਈ ਕਿਸੇ ਦੇ ਨਿਆਣਿਆਂ ਦਾ ਢਿੱਡ ਪਾੜੋਗੇ, ਲੈਣਾ ਦੇਣਾ ਦੇਣਾ ਪੈਂਦਾ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਬੀਜਿਆ ਹੈ ਵੱਢਣਾ ਪੈਂਦਾ ਹੈ।